ਸ਼ੁਕਰ ਆ ਪੁੱਤ।
ਐ ਜੀ ਰੋਟੀ ਮਾਸੀ ਕਦੇ ਮਿਲੀ ਨਹੀਂ, ਇਸੇ ਲਾੜ ਦੇ ਮਾਰੇ ਤਾਂ ਤੇਰੇ ਕੋਲੇ ਅਸੀਂ ਆ ਗਏ।
ਹਾਂ, ਇਹ ਤਾਂ ਠੀਕ ਆ ਪੁੱਤ।
ਹੋਰ ਮੈਂ ਮਾਸੀ ਲਾੜ ਬਹੁਤ ਕਰਦੀ ਐ।
ਹੋਰ ਮੇਰਾ ਤਾਂ ਐ ਜੀ ਕਰਦਾ ਵੀ ਤੁਹਾਨੂੰ ਮੂਹਰੇ ਬਿਠਾ ਕੇ ਬਸ ਦੇਖੀ ਜਾਵਾਂ ਮੇਰੇ ਪੁੱਤਾਂ ਨੂੰ।
ਹੂੰ। ਹੁੰਦੀ ਐ, ਮਾਮਾ ਨੂੰ ਹੁੰਦੀ ਐ ਪੁੱਤਾਂ ਦਾ।
ਹੋ- ਹੋਰ ਲੈ, ਤੇਰੇ ਚਾਚਾ ਖੇਤ ਜਾਂਦਾ ਸੀ ਰੋਟੀ ਖਾ ਕੇ?
ਹਾਂ।
ਮੈਂ ਤਾਂ ਰੋਟੀ ਵੀ ਨਹੀਂ ਖਾਧੀ ਸੀ ਕਿ ਭੁੱਖੇ ਮਰ ਰਹੀ ਆ ਮੇਰੀ ਤਾਂ ਜੀ ਨਹੀਂ ਕਰਦਾ ਹੈਗਾ।
ਚੱਲ ਤੂੰ ਚੱਲ ਉਹਨੂੰ ਕਹਿ ਦੇ ਕੋਈ ਨਾ ਵਗ ਜੂ ਖੇਤ।
ਚੱਲ ਕੋਈ ਨਾ ਮਾਸੀ, ਉਹ ਸਾਡੇ ਛੋਟੇ ਭਾਈ ਨੂੰ ਤੂਫਾਨ ਸਿੰਘ ਨੂੰ ਵਧੀਆ ਪੜ੍ਹਾ ਲਿਖਾ ਲਿਓ।
ਨਾ ਪੁੱਤ, ਹੁਣ ਤਾਂ ਮੈਂ ਰੋਜ਼ ਕਹਿੰਦੀ ਆ ਵੀ ਪੁੱਤ ਪੜ੍ਹ ਕੇ ਨਾ ਕੁਛ ਚੰਗਾ ਜਿਹਾ ਬੰਦਾ ਬਣ ਜੀ।
ਹਾਂ ਹਾਂ, ਚੰਗਾ ਅਫਸਰ ਲੱਗ ਜੂਗਾ।
ਹਾਂ, ਹੋਰ ਦੇਖ ਤੁਹਾਡੇ ਵਾਂਗੂ ਪੱਗ ਬੰਨਿਆ ਕਰੂੰਗੀ ਮੇਰੇ ਪੁੱਤ ਦੇ ਉਹਦੇ ਵੀ।
ਹਾਂ ਮਾਸੀ, ਪੱਗ ਬੰਨਿਆ ਕਰੀ।
ਹਾਂ, ਤਿੰਨ ਪੁੱਤ ਹੋ ਜਾਣਗੇ ਸੁੱਖ ਨਾਲ ਮੇਰੇ।
ਹੂੰ।
ਨਾਲੇ ਕਹਿੰਦੇ ਨੇ ਜਦ ਮੂੰਹ ਜਿਹਾ ਭਰਦਾ ਜਦ ਮੈਂ ਕਹਿੰਦੀ ਤਿੰਨ ਪੁੱਤ ਮੇਰੇ। ਹੈਂ।
ਹੋਰ ਇਹ ਮਾਸੀ ਮਾੜਾ ਦੇਖ ਕੇ ਤੋਰਿਆ ਕਰ, ਉਹ ਕਲਯੁੱਗ ਹੈ।
ਹੂੰ।
ਹੂੰ। ਹੋਰ ਹੋਰ ਹਾਂ।
ਉਹ ਤਾਂ ਠੀਕ ਆ ਪੁੱਤ, ਐਂ ਤਾਂ ਮੈਂ ਬਥੇਰਾ ਸਮਝਾਉਣੀ ਆ, ਸਿਆਣਾ ਤੁਹਾਡਾ ਛੋਟਾ ਭਾਈ ਤੁਹਾਡੇ ਵਾਂਗੂ ਆ ਉਹ ਵੀ।
ਹੂੰ। ਹੋਰ ਕਲਯੁੱਗ ਦਾ ਪਤਾ ਨਹੀਂ ਲੱਗਦਾ ਇਹਨਾਂ ਸਰਕਾਰਾਂ ਦਾ।
ਹੋਰ ਪੁੱਤ, ਹੋਰ ਪਾਵਾਂ ਸੀ?
ਨਾ ਨਾ, ਬਸ ਮਾਸੀ।
ਬਸ ਰੋਟੀ ਖਾ ਲਈ ਹੁਣ ਤਾਂ।
ਹੂੰ ਹੂੰ ਹੂੰ।
ਹਾਂ ਮਾਸੀ, ਖਾ ਛਕ ਲਈ। ਤੂੰ ਐ ਕਰ ਮਾਸੀ, ਥੋੜੀ ਜਿਹੀ ਸਾਨੂੰ ਚਾਹ ਬਣਾ ਦੇ।
ਚਲੋ। ਹਾਂ ਪੁੱਤ, ਵਧੀਆ ਜੀ ਗੁੜ ਵਾਲੀ ਚਾਹ ਬਣਾ ਕੇ ਲਿਆਉਣੀ ਆ ਮੈਂ।
ਹਾਂ ਹਾਂ, ਚਾਹ ਬਣਾ ਦੇ।
ਹੈਂ, ਠੀਕ ਆ, ਤੁਸੀਂ ਬੈਠੋ ਉੱਥੇ।
ਹਾਂ ਮਾਸੀ।
ਹਾਂ, ਪਰ ਮੇਰਾ ਜੀ ਐਂ ਕਰਦਾ ਜੇ ਕੋਈ ਹੋਰ ਚਾਹ ਬਣਾਉਣ ਵਾਲਾ ਹੋਵੇ ਨਾ, ਮੈਂ ਤੁਹਾਡੇ ਲਈ ਵੀ ਬੈਠੀ ਰਹਾਂ ਬਸ।
ਮੈਂ ਚਾਹ ਬਣਾ ਕੇ ਆ ਜਾ ਸੀ, ਉੱਥੇ ਬੈਠੇ ਮਾਸੀ ਲੈ ਹੋਰ।
ਹਾਂ, ਠੀਕ ਆ ਪੁੱਤ। ਲੈ ਨੀ ਮੇਰਾ ਘੋਗੜ ਜਿਹਾ, ਹੋਰ ਲੱਸੀ ਪਵਾ ਥੋੜੀ ਜਿਹੀ ਤੂੰ ਤਾਂ। ਦੇਖੀ, ਦੇਖ ਤਾਂ ਸਹੀ।
ਬਸ ਮਾਸੀ, ਐਨੀ ਨਾ ਪਲਿਆ ਫਿਰ ਇਹਨੂੰ ਨੀਂਦ ਆਉਣ ਲੱਗ ਜੂਗੀ।
ਢਿੱਡ ਭਰ ਗਿਆ ਮਾਸੀ। ਹੋਰ ਉਹ ਨਾ ਨਾ ਆ ਉਹ ਧੱਕਾ ਕਰਦੀ ਆ।
ਨਾ ਨਾ ਪੁੱਤ, ਲੈ ਲੈ ਮੇਰਾ ਮੋਟੂ ਮੱਲ ਲੈ ਪੁੱਤ ਥੋੜੀ ਬਸ।
ਲੈ ਭਾਂਡੇ ਉੱਥੇ ਰੱਖ ਲੈ ਕੋਈ ਨਾ ਕੋਈ।
ਹਾਂ, ਉਰੀ ਰੱਖ ਦੇ ਪੁੱਤ, ਕੋਈ ਨਾ ਮੈਂ ਰੱਖ ਲੂੰਗੀ। ਹੈਂ, ਹੋਰ ਸਿਆਣੇ ਪੁੱਤ ਮੇਰੇ। ਅੱਛਾ, ਤੁਸੀਂ ਬੈਠੋ ਫਿਰ ਉੱਥੇ, ਮੈਂ ਲਿਆਉਂਦੀ ਚਾਹ ਬਣਾ ਕੇ।
ਹਾਂ, ਚਾਹ ਦੀ ਘੁੱਟ ਪਿਆ ਦੇ ਮਾਸੀ।
ਹਾਂ, ਚਾਹ ਲਿਆਉਣੀ ਆ।
ਲੈ ਫੜ ਬਈ, ਆਪ ਤੇ ਬਣੇ।
ਹਾਏ ਹਾਏ, ਰੋਟੀ ਖਵਾ ਕੇ ਮੇਰੇ ਪੁੱਤਾਂ ਨੂੰ ਕਾਲਜਾ ਜਿਹਾ ਠੰਡਾ ਹੋ ਗਿਆ। ਜੇ ਰੋਜ਼ ਮੇਰੇ ਕੋਲ ਬੈਠ ਕੇ ਰੋਟੀ ਖਾਇਆ ਕਰਨਾ। ਦੇਖ ਦੇਖ ਕਿੰਨਾ ਲਿੱਸਾ ਹੋ ਰਿਹਾ। ਪਰ ਫਿਰ ਵੀ ਮੈਂ ਕਿਹਾ ਮੇਰਾ ਮੋਟੂ ਪੁੱਤ, ਮੈਂ ਛੋਟੇ ਹੁੰਦੇ ਨੂੰ ਕਿਹਾ ਕਰਦੀ ਖੜ ਜਾ ਵੇ ਘੋਗੜ ਜਿਹਾ, ਹਟਦਾ ਨਹੀਂ ਹੈਗਾ, ਮੈਨੂੰ ਸਿੜ ਸਿੜ ਭੱਜਿਆ ਕਰਦਾ, ਕਹਿੰਦਾ ਖੜ ਜਾ ਮਾਸੀ, ਖੜ ਜਾ ਮਾਸੀ। ਪਰ ਹੁਣ ਵੀ ਰਹੀਂ ਜੀ ਕਰਦਾ ਹੈਗਾ ਵੀ ਉਰੀ ਬਿਠਾਈ ਰੱਖਾਂ ਇਹਨਾਂ ਨੂੰ ਆਪਦੇ ਲਵੇ। ਪਰ ਕੀ ਕਰਾਂ, ਮੇਰੀ ਕਿਹੜਾ ਸੁਣਨਗੇ ਇਹ, ਆਪਦੀ ਮਰਜ਼ੀ ਕਰਨਗੇ। ਲੈ ਚੱਲ ਚਾਹ ਬਣਾ ਲੈ ਪਹਿਲਾਂ ਘੁੱਟ ਰਸੋਈ 'ਚ ਜਾ ਕੇ।